ਬਣਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ।
ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ
ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਨੀਵੀਂ ਹੋ ਕੇ ਕਰੀ ਚੱਲ ਗੁਰੂਆਂ ਦੀ ਸੇਵਾ।
ਨੀਵੀਂ ਹੋ ਕੇ ਕਰੀ ਚੱਲ ਗੁਰੂਆਂ ਦੀ ਸੇਵਾ।
ਜਿਹੜਾ ਵੀ ਮੰਗੇਂਗੀ ਉਹੀ ਮਿਲ ਜੂ ਤੈਨੂੰ ਮੇਵਾ।
ਜਿਹੜਾ ਵੀ ਮੰਗੇਂਗੀ ਉਹੀ ਮਿਲ ਜੂ ਤੈਨੂੰ ਮੇਵਾ।
ਨੀਵੀਂ ਹੋ ਕੇ ਕਰੀ ਚੱਲ ਫਕਰਾਂ ਦੀ ਸੇਵਾ।
ਨੀਵੀਂ ਹੋ ਕੇ ਕਰੀ ਚੱਲ ਫਕਰਾਂ ਦੀ ਸੇਵਾ।
ਫਕਰਾਂ ਦੇ ਦਰ ਉੱਤੋਂ ਮਿਲ ਜੂ ਤੈਨੂੰ ਮੇਵਾ।
ਫਕਰਾਂ ਦੇ ਦਰ ਉੱਤੋਂ ਮਿਲ ਜੂ ਤੈਨੂੰ ਮੇਵਾ।
ਪੋਨੇ ਵਾਲਿਆਂ ਨਾਲ ਬਿਰਤੀਆਂ ਲਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਪੋਨਿਆਂ ਦੀ ਧਰਤੀ ਤਾਂ ਬੜੀ ਹੈ ਮਹਾਨ ਜੀ।
ਪੋਨਿਆਂ ਦੀ ਧਰਤੀ ਤਾਂ ਬੜੀ ਹੈ ਮਹਾਨ ਜੀ।
ਪੋਨਿਆਂ 'ਚ ਵਸਦਾ ਹੈ ਦਿਆਲੂ ਭਗਵਾਨ ਜੀ।
ਪੋਨਿਆਂ 'ਚ ਵਸਦਾ ਹੈ ਦਿਆਲੂ ਭਗਵਾਨ ਜੀ।
ਪੋਨਿਆਂ ਦੀ ਧਰਤੀ ਤਾਂ ਬੜੀ ਹੈ ਮਹਾਨ ਜੀ।
ਪੋਨਿਆਂ ਦੀ ਧਰਤੀ ਤਾਂ ਬੜੀ ਹੈ ਮਹਾਨ ਜੀ।
ਪੋਨਿਆਂ 'ਚ ਵਸਦਾ ਹੈ ਦਿਆਲੂ ਭਗਵਾਨ ਜੀ।
ਪੋਨਿਆਂ 'ਚ ਵਸਦਾ ਹੈ ਦਿਆਲੂ ਭਗਵਾਨ ਜੀ।
ਮਨ ਆਪਣੇ ਨੂੰ ਪਾਕ ਬਣਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਉਹ ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ।
ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ।
ਦੁਨੀਆ ਕੀ ਜਾਣੇ ਕਿੱਥੇ ਫਕਰ ਵਿਰਾਜਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਪੋਨੇ ਵਾਲਿਆਂ ਨਾ ਵੀਰ ਤੀਆਂ ਲਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਪੋਨੇ ਵਾਲੇ ਰੱਖਦੇ ਨੇ ਸੰਗਤਾਂ ਦੀ ਲੱਜ ਜੀ।
ਪੋਨੇ ਵਾਲੇ ਰੱਖਦੇ ਨੇ ਸੰਗਤਾਂ ਦੀ ਲੱਜ ਜੀ।
ਪੋਨੇ ਆ ਕੇ ਸੰਗਤਾਂ ਦਾ ਹੋ ਜਾਵੇ ਹੱਜ ਜੀ।
ਪੋਨੇ ਆ ਕੇ ਸੰਗਤਾਂ ਦਾ ਹੋ ਜਾਵੇ ਹੱਜ ਜੀ।
ਪੋਨੇ ਵਾਲੇ ਰੱਖਦੇ ਨੇ ਦੁਖੀਆਂ ਦੀ ਲੱਜ ਜੀ।
ਪੋਨੇ ਵਾਲੇ ਰੱਖਦੇ ਨੇ ਦੁਖੀਆਂ ਦੀ ਲੱਜ ਜੀ।
ਪੋਨੇ ਵਾ ਕੇ ਸੰਗਤਾਂ ਦਾ ਹੋ ਜਾਵੇ ਹੱਜ ਜੀ।
ਪੋਨੇ ਆ ਕੇ ਸੰਗਤਾਂ ਦਾ ਹੋ ਜਾਵੇ ਹੱਜ ਜੀ।
ਮਨ ਆਪਣੇ ਨੂੰ ਪਾਕ ਬਣਾ
ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਨੀਵੀਂ ਹੋ ਕੇ ਚੱਲੀਏ ਤੂੰ ਪੁੰਨ ਦਾ ਆਇਆ ਕਰ।
ਨੀਵੀਂ ਹੋ ਕੇ ਚੱਲੀਏ ਤੂੰ ਪੁੰਨ ਦਾ ਆਇਆ ਕਰ।
ਪੋਨੇ ਵਾਲੇ ਦਾਤਿਆਂ ਦੀ ਸੇਵ ਕਮਾਇਆ ਕਰ।
ਪੋਨੇ ਵਾਲੇ ਦਾਤਿਆਂ ਦੀ ਸੇਵਾ ਕਮਾਇਆ ਕਰ।
ਨੀਵੀਂ ਹੋ ਕੇ ਚੱਲੀਏ ਤੂੰ ਪੋਨੇ ਦਾ ਰਿਹਾਇਆ ਕਰ।
ਨੀਵੀਂ ਹੋ ਕੇ ਚੱਲੀਏ ਤੂੰ ਪੋਨੇ ਦਾ ਰਿਆਇਆ ਕਰ।
ਪੋਨੇ ਵਾਲੇ ਦਾਤਿਆਂ ਦੀ ਸੇਵ ਕਮਾਇਆ ਕਰ।
ਪੋਨੇ ਵਾਲੇ ਦਾਤਿਆਂ ਦੀ ਸੇਵਾ ਕਮਾਇਆ ਕਰ।
ਪ੍ਰੀਤਾਂ ਗੂੜੀਆਂ ਗੁਰਾਂ ਦੇ ਨਾਲ ਪਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਉਹ ਸੰਤਾਂ ਤੋਂ ਮਿਲਦੀ ਨਾਮ ਜਪਣੇ ਦੀ ਜੁਗਤੀ।
ਸੰਤਾਂ ਤੋਂ ਮਿਲਦੀ ਨਾਮ ਜਪਣੇ ਦੀ ਜੁਗਤੀ।
ਜੁਗਤੀ ਦੇ ਨਾਲ ਸੰਗਤੇ ਮਿਲ ਜਾਂਦੀ ਮੁਕਤੀ।
ਜੁਗਤੀ ਦੇ ਨਾਲ ਸੰਗਤੇ ਮਿਲ ਜਾਂਦੀ ਮੁਕਤੀ।
ਜੁਗਤੀ ਦੇ ਨਾਲ ਸੰਗਤੇ ਮਿਲ ਜਾਵੇ ਮੁਕਤੀ।
ਜੁਗਤੀ ਦੇ ਨਾਲ ਸੰਗਤੇ ਮਿਲ ਜਾਵੇ ਮੁਕਤੀ।
ਸੋਹਣੇ ਸੋਹਣੇ ਤੂੰ ਕਰਮ ਕਮਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਪੋਨੇ ਵਾਲੇ ਦਾਤਿਆਂ ਤੋਂ ਇੱਕੋ ਦਾਤ ਮੰਗ ਲੈ।
ਪੋਨੇ ਵਾਲੇ ਦਾਤਿਆਂ ਤੋਂ ਇੱਕੋ ਦਾਤ ਮੰਗ ਲੈ।
ਮਨ ਆਪਣੇ ਨੂੰ ਗੁਰੂ ਦੇ ਰੰਗਾਂ ਵਿੱਚ ਰੰਗ ਲੈ।
ਮਨ ਆਪਣੇ ਨੂੰ ਗੁਰੂ ਦੇ ਰੰਗਾਂ ਵਿੱਚ ਰੰਗ ਲੈ।
ਪੋਨੇ ਵਾਲਿਆਂ ਦੇ ਕੋਲੋਂ ਇੱਕੋ ਦਾਤ ਮੰਗ ਲੈ।
ਪੋਨੇ ਵਾਲਿਆਂ ਦੇ ਕੋਲੋਂ ਇੱਕੋ ਦਾਤ ਮੰਗ ਲੈ।
ਮਨ ਆਪਣੇ ਨੂੰ ਉਹਦੇ ਰੰਗਾਂ ਵਿੱਚ ਰੰਗ ਲੈ।
ਮਨ ਆਪਣੇ ਨੂੰ ਉਹਦੇ ਰੰਗਾਂ ਵਿੱਚ ਰੰਗ ਲੈ।
ਉਹ ਚੰਗੇ ਚੰਗੇ ਤੂੰ ਕਰਮ ਕਮਾ ਲੈ
ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਬੁਰੇ ਕੰਮਾਂ ਵੱਲੋਂ ਹੁਣ ਮਨ ਨੂੰ ਤੂੰ ਮੋੜ ਲੈ।
ਕੰਮਾਂ ਵੱਲੋਂ ਹੁਣ ਤੂੰ ਮਨ ਨੂੰ ਮੋੜ ਲੈ।
ਬੁਰਿਆਂ ਕੰਮਾਂ ਦੇ ਵੱਲੋਂ ਮਨ ਨੂੰ ਤੂੰ ਮੋੜ ਲੈ।
ਬੁਰਿਆਂ ਕੰਮਾਂ ਦੇ ਵੱਲੋਂ ਮਨ ਨੂੰ ਤੂੰ ਮੋੜ ਲੈ।
ਪੋਨੇ ਵਾਲਿਆਂ ਦੇ ਨਾਲ ਵਿਰਤੀਆਂ ਜੋੜ ਲੈ।
ਪੋਨੇ ਵਾਲਿਆਂ ਦੇ ਨਾਲ ਵਿਰਤੀਆਂ ਜੋੜ ਲੈ।
ਪੋਨੇ ਵਾਲਿਆਂ ਨਾਲ ਸਾਂਝਾਂ ਬਣਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਸਿੱਖ ਲੈ ਗੁਰਾਂ ਦੀ ਰਜ਼ਾ ਵਿੱਚ ਰਹਿਣਾ।
ਸਿੱਖ ਲੈ ਗੁਰਾਂ ਦੀ ਰਜ਼ਾ ਵਿੱਚ ਰਹਿਣਾ।
ਗੁਰੂ ਦੇ ਤੂੰ ਨਾਮ ਵਾਲਾ ਪਾ ਲੈ ਗਹਿਣਾ।
ਗੁਰੂ ਦੇ ਤੂੰ ਨਾਮ ਵਾਲਾ ਪਾ ਲੈ ਗਹਿਣਾ।
ਸਿੱਖ ਲੈ ਗੁਰੂ ਦੀ ਰਜ਼ਾ ਵਿੱਚ ਰਹਿਣਾ।
ਸਿੱਖ ਲੈ ਗੁਰੂ ਦੀ ਰਜ਼ਾ ਵਿੱਚ ਰਹਿਣਾ।
ਗੁਰੂ ਦੇ ਤੂੰ ਨਾਮ ਵਾਲਾ ਪਾ ਲੈ ਗਹਿਣਾ।
ਗੁਰੂ ਦੇ ਤੂੰ ਨਾਮ ਵਾਲਾ ਪਾ ਲੈ ਗਹਿਣਾ।
ਓ ਚੰਗੇ ਚੰਗੇ ਤੂੰ ਕਰਮ ਕਮਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਦੁਨੀਆ ਤਾਂ ਝੱਲੀਏ ਦੋ ਦਿਨ ਦਾ ਹੈ ਮੇਲਾ।
ਦੁਨੀਆ ਤਾਂ ਝੱਲੀਏ ਨੀ ਦੋ ਦਿਨ ਦਾ ਮੇਲਾ।
ਦੁਨੀਆ ਹੈ ਸੰਗਤੇ ਚਾਰ ਦਿਨਾਂ ਦਾ ਮੇਲਾ।
ਦੁਨੀਆ ਹੈ ਸੰਗਤੇ ਚਾਰ ਦਿਨਾਂ ਦਾ ਮੇਲਾ।
ਕਿਹੜੀ ਗੱਲ ਕਰੀ ਜਾਵੇਂ ਝੱਲੀਏ ਕੁਵੇਲਾ।
ਕਿਹੜੀ ਗੱਲ ਕਰੀ ਜਾਵੇਂ ਝੱਲੀਏ ਕੁਵੇਲਾ।
ਲੰਘ ਗਿਆ ਹੱਥ ਤੇਰੇ ਆਉਣਾ ਨੀ ਵੇਲਾ।
ਲੰਘ ਗਿਆ ਹੱਥ ਤੇਰੇ ਆਉਣਾ ਨੀ ਵੇਲਾ।
ਚੰਗੇ ਚੰਗੇ ਤੂੰ ਕਰਮ ਕਮਾ ਲੈ
ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਮਿਲਾ ਦੇਣਗੇ। ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਪੋਨੇ ਵਾਲੇ ਦਾਤਿਆਂ ਦੀ ਲੱਗੀ ਹੈ ਕਚਹਿਰੀ ਜੀ।
ਪੋਨੇ ਵਾਲੇ ਦਾਤਿਆਂ ਦੀ ਲੱਗੀ ਹੈ ਕਚਹਿਰੀ ਜੀ।
ਦਾਤਿਆਂ ਦੇ ਹੱਥ ਵਿੱਚ ਕਲਮ ਸੁਨਹਿਰੀ ਜੀ।
ਦਾਤਿਆਂ ਦੇ ਹੱਥ ਵਿੱਚ ਕਲਮ ਸੁਨਹਿਰੀ ਜੀ।
ਪੋਨੇ ਵਾਲੇ ਬਾਬਿਆਂ ਦੀ ਲੱਗੀ ਹੈ ਕਚਹਿਰੀ ਜੀ।
ਪੋਨੇ ਵਾਲੇ ਬਾਬਿਆਂ ਦੀ ਲੱਗੀ ਹੈ ਕਚਹਿਰੀ ਜੀ।
ਦਾਤਿਆਂ ਦੇ ਹੱਥ ਵਿੱਚ ਕਲਮ ਸੁਨਹਿਰੀ ਜੀ।
ਦਾਤਿਆਂ ਦੇ ਹੱਥ ਵਿੱਚ ਕਲਮ ਸੁਨਹਿਰੀ ਜੀ।
ਚੰਗੇ ਚੰਗੇ ਤੂੰ ਕਰਮ
ਲਿਖਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਓ ਮਨ ਆਪਣੇ ਚੋਂ ਭੈੜੇ ਹਉਮਿਆਂ ਨੂੰ ਮਾਰ ਦੇ।
ਮਨ ਆਪਣੇ ਚੋਂ ਭੈੜੇ ਹਉਮਿਆਂ ਨੂੰ ਮਾਰ ਦੇ।
ਕਰ ਕਰ ਨੇਕੀਆਂ ਤੂੰ ਜ਼ਿੰਦਗੀ ਗੁਜ਼ਾਰ ਦੇ।
ਕਰ ਕਰ ਨੇਕੀਆਂ ਤੂੰ ਜ਼ਿੰਦਗੀ ਗੁਜ਼ਾਰ ਦੇ।
ਮਨ ਆਪਣੇ ਚੋਂ ਭੈੜੇ ਹਉਮਿਆਂ ਨੂੰ ਮਾਰ ਦੇ।
ਮਨ ਆਪਣੇ ਚੋਂ ਭੈੜੇ ਹਉਮਿਆਂ ਨੂੰ ਮਾਰ ਦੇ।
ਕਰ ਕਰ ਨੇਕੀਆਂ ਤੂੰ ਜ਼ਿੰਦਗੀ ਗੁਜ਼ਾਰ ਦੇ।
ਕਰ ਕਰ ਨੇਕੀਆਂ ਤੂੰ ਜ਼ਿੰਦਗੀ ਗੁਜ਼ਾਰ ਦੇ।
ਪੋਨੇ ਵਾਲਿਆਂ ਨਾਲ ਯਾਰੀ ਤੂੰ ਲਗਾ ਲੈ
ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ। ਕੋਈ ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਪੋਨੇ ਆ ਕੇ ਸਖੀ, ਪੋਨੇ ਆ ਕੇ ਸੰਗਤਾਂ ਨੂੰ ਦੁੱਖ ਭੁੱਲ ਜਾਂਦੇ ਨੇ।
ਪੋਨੇ ਆ ਕੇ ਸੰਗਤਾਂ ਨੂੰ ਦੁੱਖ ਭੁੱਲ ਜਾਂਦੇ ਨੇ।
ਸੰਗਤਾਂ ਦੇ ਭਾਗਾਂ ਵਾਲੇ ਬੂਹੇ ਖੁੱਲ ਜਾਂਦੇ ਨੇ।
ਸੰਗਤਾਂ ਦੇ ਭਾਗਾਂ ਵਾਲੇ ਬੂਹੇ ਖੁੱਲ ਜਾਂਦੇ ਨੇ।
ਪੋਨੇ ਆ ਕੇ ਦੁਖੀਆਂ ਦੇ ਦੁੱਖ ਭੁੱਲ ਜਾਂਦੇ ਨੇ।
ਪੋਨਿਆਂ ਕੇ ਦੁਖੀਆਂ ਦੇ ਦੁੱਖ ਭੁੱਲ ਜਾਂਦੇ ਨੇ।
ਪੋਨੇ ਆ ਕੇ ਦੁਖੀਆਂ ਨੂੰ ਦੁੱਖ ਭੁੱਲ ਜਾਂਦੇ ਨੇ।
ਪੋਨਿਆਂ ਕੇ ਦੁਖੀਆਂ ਨੂੰ ਦੁੱਖ ਭੁੱਲ ਜਾਂਦੇ ਨੇ।
ਪੋਨੇ ਵਾਲਿਆਂ ਨਾਲ ਲਾ ਕੇ ਬੂਹੇ ਸਭ ਦੇ ਖੁੱਲ ਜਾਂਦੇ ਨੇ।
ਪੋਨੇ ਵਾਲਿਆਂ ਦੇ ਨਾਲ
ਪੋਨੇ ਵਾਲਿਆਂ ਨਾਲ ਬਿਰਤੀਆਂ ਲਾ ਲੈ ਨੀ,
ਰੱਬ ਨੂੰ ਮਿਲਾ ਦੇਣਗੇ ਕੋਈ।
ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ
ਮਿਲਾ ਦੇਣਗੇ ਕੋਈ। ਸੰਤ ਵਿਚੋਲਾ ਬਣਾ ਲੈ ਨੀ, ਰੱਬ ਨੂੰ ਮਿਲਾ ਦੇਣਗੇ।
ਉਹ ਮੈਂ।